ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ ਦੁਨੀਆ ਦੇ ਜਿਸ ਕੋਨੇ ਚੋਂ ਵੀ ਇਸ ਮੰਚ ਦੇ ਨਾਲ ਜੁੜੇ ਹੋ। ਤੇ ਛੱਬੀ ਜੁਲਾਈ ਦਾ ਦਿਨ ਹੈ ਜੀ ਅੱਜ ਤੇ ਸ਼ੁੱਕਰਵਾਰ, ਭਾਰਤ ਦੇ ਵਿੱਚ ਸਵੇਰ ਦਾ ਸਮਾਂ, ਆਪੋ ਆਪਣੇ ਮੁਲਕਾਂ ਦਾ ਸਮਾਂ ਤੁਸੀਂ ਤੈਅ ਕਰ ਸਕਦੇ ਹੋ। ਤੇ ਗੱਲ ਕਰਾਂਗੇ ਅੱਜ ਆਪਾਂ ਬਹੁਤ ਸਾਰੀਆਂ ਖਬਰਾਂ ਦੇ ਉੱਤੇ, ਤੇ ਪੰਜਾਬ ਦੇ ਵੀ ਕੁਝ ਮੁੱਦੇ ਨੇ ਤੇ ਕੁਝ ਵਿਦੇਸ਼ੀ ਦੌਰੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਦੇ, ਚਰਚਾ ਉਹਨਾਂ ਦੀ ਵੀ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ ਵਧਾਈਆਂ ਹੋਈਆਂ ਨੇ, ਸੋ ਗੱਲ ਉਹਦੀ ਵੀ ਕਰਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਏਅਰ ਇੰਡੀਆ ਸਾਡੀ ਜਿਹੜੀ ਹੈ ਉਹ ਕਾਫੀ ਚਰਚਾ ਦੇ ਵਿੱਚ ਰਹੀ ਹੈ। ਜਦੋਂ ਦਾ ਸਾਡਾ, ਬੇਸ਼ੱਕ ਇਸ ਤੋਂ ਪਹਿਲਾਂ ਵੀ ਹੋਰ ਕਈ ਘਟਨਾਵਾਂ ਹੋਈਆਂ ਨੇ ਏਅਰ ਇੰਡੀਆ ਦੇ ਨਾਲ, ਜਿਹਦੇ ਕਰਕੇ ਏਅਰ ਇੰਡੀਆ ਚਰਚਾ 'ਚ ਰਹੀ ਹੈ, ਪਰ ਅਹਿਮਦਾਬਾਦ ਜਹਾਜ਼ ਹਾਦਸੇ ਨੇ ਇੱਕ ਵਾਰੀ ਹਾਸ਼ੀਏ ਤੇ ਲੈ ਆਂਦਾ ਸੀ ਇਸ ਸਾਡੀ ਇੰਡੀਅਨ ਜਿਹੜੀ ਏਅਰ ਇੰਡੀਆ ਦੀ ਇਸ ਸਾਡੀ ਜਿਹੜੀ ਆਪਣੀ ਫਲਾਈਟ ਸਿਸਟਮ ਨੂੰ। ਸੋ ਗੱਲ ਕਰਾਂਗੇ ਕਿ ਉੱਥੇ ਵਧਾਈਆਂ ਕੀ ਹੋਈਆਂ ਨੇ, ਗੱਲ ਉਹਦੀ ਕਰਾਂਗੇ। ਸੋ ਇਸ ਤੋਂ ਇਲਾਵਾ ਗੱਲਬਾਤ ਜਿਹੜੀ ਆਪਾਂ ਅੱਜ ਪੰਜਾਬ ਦੀ ਕੈਬਨਿਟ ਮੀਟਿੰਗ ਹੈ ਤੇ ਉਹਦੇ ਵਿੱਚ ਕੀ ਕੁਛ ਆ ਸਕਦਾ, ਉਹਦਾ ਏਜੰਡਾ ਬੇਸ਼ੱਕ ਹਾਲੇ ਸਾਹਮਣੇ ਨਹੀਂ ਆਇਆ, ਸੋ ਦੇਖਦੇ ਹਾਂ ਕੀ ਕੁਛ ਉਹਦੇ ਵਿੱਚ ਆਉਂਦਾ। ਦੂਜੇ ਪਾਸੇ ਜਿਹੜੀ ਸਿਲੈਕਟ ਕਮੇਟੀ ਬਣਾਈ ਗਈ ਸੀ ਧਾਰਮਿਕ ਗ੍ਰੰਥਾਂ ਵਿਰੁੱਧ ਬੇਅਦਬੀਆਂ ਨੂੰ ਰੋਕਣ ਵਾਸਤੇ, ਉਹਦੀ ਕੱਲ੍ਹ ਪਲੇਠੀ ਮੀਟਿੰਗ ਹੋਈ ਹੈ, ਸੋ ਗੱਲ ਉਹਦੇ ਉੱਤੇ ਕਰਾਂਗੇ। ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਦੇ ਵਿਦੇਸ਼ੀ ਦੌਰਿਆਂ ਦੀ ਗੱਲ ਕਰਨੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਯੂਕੇ ਦੇ ਨਾਲ ਮੁਕਤ ਵਪਾਰ ਸਮਝੌਤਾ ਕੀਤਾ, ਗੱਲ ਉਹਦੀ ਕਰਾਂਗੇ। ਤੇ ਇਸ ਤੋਂ ਇਲਾਵਾ ਇੱਕ ਗੱਲ ਜਿਹੜੀ ਆਪਾਂ ਬਿਕਰਮ ਮਜੀਠੀਆ ਉਹਨਾਂ ਦੀ ਵੀ ਕਰਨੀ ਹੈ। ਇੱਕ ਸਿਮ ਨੂੰ ਲੈ ਕੇ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਕਹਿੰਦੇ ਨੇ ਵੱਧ ਸਕਦੀਆਂ ਨੇ, ਸੋ ਕੀ ਹੋਏਗਾ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਕੀ ਕਾਰਨ ਹੈ ਬਿਕਰਮ ਮਜੀਠੀਆ ਦੇ ਉਸ ਸਿਮ ਦੀ ਚਰਚਾ ਕੀ ਹੈ, ਇਹ ਸਾਰੀ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰ ਰਿਹਾ ਤੇ ਕਾਂਗਰਸ ਤੇ ਅਕਾਲੀ ਦਲ ਤੇ ਸੰਯੁਕਤ ਕਿਸਾਨ ਮੋਰਚਾ ਤੇ ਹੋਰ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਨੂੰ ਜਿਹੜੀ ਆ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਜਿਹੜੇ ਆ ਉਹ ਘੇਰਦੀਆਂ ਨਜ਼ਰ ਆਈਆਂ ਨੇ। ਸਰਕਾਰੀ ਪੱਖ ਇਹੀ ਹੈ ਕਿ ਇਹਦੇ ਫਾਇਦੇ ਬਹੁਤ ਨੇ ਕਿਸਾਨਾਂ ਨੂੰ, ਤੇ ਕਿਸਾਨਾਂ ਦੇ ਵਿੱਚੋਂ ਵੱਡਾ ਧੜਾ ਜਿਹੜਾ ਇਹ ਕਹਿ ਰਿਹਾ ਕਿ ਇਹ ਕਿਸਾਨਾਂ ਦੀ ਬਰਬਾਦੀ ਦਾ ਇੱਕ ਰਾਹ ਹੈ। ਸੋ ਕੁੱਲ ਮਿਲਾ ਕੇ ਇਸ ਮੁੱਦੇ ਦੇ ਉੱਤੇ ਜਿਹੜੀ ਇੱਕ ਤਰ੍ਹਾਂ ਨਾਲ ਵੰਡਿਆ ਪਿਆ ਸਿਸਟਮ, ਸਰਕਾਰੀ ਪੱਖ ਆਪਣੇ ਦਾਅਵੇ ਨੇ, ਸੋ ਵਿਰੋਧੀ ਧਿਰ ਆਪਣੇ ਦਾਅਵੇ ਕਰ ਰਹੀ ਹੈ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਆ ਮੁੱਖ ਆਪਣੇ ਪ੍ਰਧਾਨ ਨੇ ਪੰਜਾਬ ਦੇ ਅਮਨ ਅਰੋੜਾ, ਉਹ ਕਹਿ ਰਹੇ ਨੇ ਵੀ ਕਿਸਾਨਾਂ ਨੇ ਜਿਹਨੇ ਵੀ ਜ਼ਮੀਨ ਦੇਣੀ ਹੈ ਜਾਂ ਨਹੀਂ ਦੇਣੀ ਜ਼ਮੀਨ, ਉਹ ਕਿਸਾਨ ਦਾ ਆਪਣਾ ਫੈਸਲਾ ਹੋਏਗਾ। ਸੋ ਖੈਰ ਇਹ ਸਾਰੀਆਂ ਚਰਚਾਵਾਂ ਕਰਾਂਗੇ। ਸੋ ਅੱਜ ਜਿਹੜੀ ਸ਼ੁਰੂਆਤ ਹੈ ਉਹ ਆਪਾਂ ਕਰਦੇ ਹਾਂ ਫਿਰ ਅੱਜ ਇੱਕ ਚੰਗੀ ਖਬਰ ਦੇ ਨਾਲ, ਸੋ ਇੱਕ ਵਧਾਈਆਂ ਵਾਲੀ ਖਬਰ ਦੇ ਨਾਲ, ਜਿਹਦਾ ਮੈਂ ਜ਼ਿਕਰ ਕੀਤਾ ਸੀ ਕਿ ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ ਕਿਲਕਾਰੀਆਂ ਗੂੰਜੀਆਂ ਨੇ ਜੀ। ਹਾਂ ਬਿਲਕੁਲ, ਸੋ ਮਾਸਕਟ ਤੋਂ ਮੁੰਬਈ ਆ ਰਹੀ ਫਲਾਈਟ ਜਿਹੜੀ ਹੈ ਉਹਦੇ ਵਿੱਚ ਥਾਈਲੈਂਡ ਦੀ ਇੱਕ ਮਹਿਲਾ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਸੋ ਉਸ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਹਾਜ਼ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਉਸ ਮਹਿਲਾ ਨੂੰ ਮੈਡੀਕਲ ਏਡ ਜਹਾਜ਼ ਵੱਲੋਂ ਦਿੱਤੀ ਗਈ। ਉਹ ਜਿਹੜੀ ਸਪੈਸ਼ਲ ਉੱਥੇ ਨਰਸ ਹੈ ਉਹਨੇ ਉਸ ਔਰਤ ਨੂੰ ਜਿਹੜਾ ਸੰਭਾਲਿਆ ਤੇ ਉਸ ਸਟਾਫ ਨੇ ਏਅਰ ਇੰਡੀਆ ਦੇ ਨੇ ਉਸ ਔਰਤ ਨੂੰ ਜਿਹੜੀ ਆ ਉਹਦੀ ਹੈਲਪ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜਾ ਏਅਰ ਕੰਟਰੋਲ ਟ੍ਰੈਫਿਕ ਦੇ ਨਾਲ ਜਦੋਂ ਜਿਹੜਾ ਪਾਇਲਟ ਨੇ ਸੰਪਰਕ ਕੀਤਾ ਕੈਪਟਨ ਨੇ ਮੁੰਬਈ ਦੇ ਵਿੱਚ ਕਿ ਇੱਥੇ ਸਾਰਾ ਸਿਸਟਮ ਜਿਹੜਾ ਤਿਆਰ ਰੱਖਿਆ ਜਾਵੇ, ਕਿਉਂਕਿ ਇੱਕ ਮਹਿਲਾ ਜਿਹੜੀ ਹੈ ਉਹਨੇ ਇੱਕ ਬੱਚੇ ਨੂੰ ਜਨਮ ਦਿੱਤਾ, ਸੋ ਇਸ ਕਰਕੇ ਇੱਥੇ ਸਾਰੀਆਂ ਮੁੱਢਲੀਆਂ ਸਹੂਲਤਾਂ ਜਿਹੜੀਆਂ ਨੇ, ਮੈਡੀਕਲ ਸਹੂਲਤਾਂ ਨੇ, ਉਹ ਉਹਨੂੰ ਦਿੱਤੀਆਂ ਜਾਣ। ਸੋ ਉੱਥੇ ਐਂਬੂਲੈਂਸ ਦੇ ਰਾਹੀਂ ਉਹਨੂੰ ਇੱਕ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸੋ ਕੁੱਲ ਮਿਲਾ ਕੇ ਜਹਾਜ਼ ਦੇ ਵਿੱਚ ਵਧਾਈਆਂ ਵਰਗਾ ਮਾਹੌਲ ਇਹ ਬਣਿਆ ਹੋਇਆ ਸੀ। ਪਰ ਇਸ ਤੋਂ ਇਲਾਵਾ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਹਾਜ਼ ਹਾਦਸਿਆਂ ਦੀਆਂ ਖਬਰਾਂ ਆ ਰਹੀਆਂ ਨੇ। ਪਹਿਲਾਂ ਇਟਲੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਈਵੇ ਦੇ ਉੱਤੇ ਜਿਹੜਾ ਦਾ ਗਿਰ ਗਿਆ ਸੀ, ਉਹਦੇ ਨਾਲ ਕਾਫੀ ਨੁਕਸਾਨ ਹੋਇਆ, ਨੀਚੇ ਗੱਡੀਆਂ ਵਗੈਰਾ ਵੀ ਕਾਫੀ ਨੁਕਸਾਨੀਆਂ ਗਈਆਂ ਨੇ, ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ। ਸੋ ਇਸ ਤੋਂ ਇਲਾਵਾ ਰਸ਼ੀਆ ਦਾ ਇੱਕ ਜਹਾਜ਼ ਜਿਹੜਾ ਕਿ ਚਾਈਨਾ ਦੇ ਲਾਗੇ ਬਾਰਡਰ ਵਾਲੇ ਪਾਸੇ ਨੂੰ ਆ ਰਿਹਾ ਸੀ, ਉਹ ਆਪਣੇ ਰਸ਼ੀਆ ਦੇ ਇਲਾਕੇ ਦੇ ਵਿੱਚ ਉਹ ਹਾਦਸਾਗ੍ਰਸਤ ਹੋਇਆ, ਉਹਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਜਿਹੜੀ ਹੈ, ਪੰਜਾਹ ਲੋਕਾਂ ਦੀ ਸੌਰੀ ਮੌਤ ਇਹਦੇ ਵਿੱਚ ਹੋਈ ਦੱਸੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਜਹਾਜ਼ ਹਾਦਸੇ ਨੇ, ਇਹ ਅਹਿਮਦਾਬਾਦ ਜਹਾਜ਼ ਹਾਦਸੇ ਤੋਂ ਬਾਅਦ ਫਿਰ ਚਰਚਾ ਦੇ ਵਿੱਚ ਨੇ। ਬੇਸ਼ੱਕ ਹੋਰ ਬਹੁਤ ਸਾਰੀਆਂ ਏਅਰਲਾਈਨਸ ਜਿਹੜੀਆਂ ਨੇ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਇਹਤਿਆਤਨ ਕਦਮ ਚੁੱਕੇ ਨੇ, ਪਰ ਇਹ ਜਿਹੜਾ ਜਿਸ ਤਰ੍ਹਾਂ ਕੁਝ ਫਲਾਈਟਸ ਜਿਹੜੀਆਂ ਨੇ ਉਹਨਾਂ ਨੂੰ ਟੈਕਨੀਕਲ ਫਾਲਟ ਕਰਕੇ ਉਤਾਰਿਆ ਜਾਣਾ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਘਟਦੀਆਂ ਨੇ, ਉਸ ਤੋਂ ਬਾਅਦ ਜਿਹੜੀਆਂ ਫਲਾਈਟਸ ਡਿਵਰਟ ਕੀਤੀਆਂ ਜਾਂਦੀਆਂ ਨੇ। ਸੋ ਇਹ ਕੁਛ ਲਗਾਤਾਰ ਇਹ ਕੁਛ ਵਧ ਹੀ ਰਹੀਆਂ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ, ਇਹਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੀ ਸੇਫਟੀ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ ਜੀ। ਸੋ ਦੂਜੇ ਪਾਸੇ ਸੇਫਟੀ ਦੀ ਉਹ ਗੱਲ ਕਰੀਏ, ਅਣਗਹਿਲੀ ਦੀ ਉਹ ਮੈਂ ਗੱਲ ਕਰਾਂ, ਨਿਊਯਾਰਕ ਤੋਂ ਇੱਕ ਖਬਰ ਆ ਰਹੀ ਹੈ। ਸੋ ਉੱਥੇ ਇੱਕ ਐਮ ਆਰ ਆਈ ਸੈਂਟਰ ਦੇ ਵਿੱਚ ਇੱਕ ਸ਼ਖਸ ਜਿਹੜਾ ਉਹ ਐਮ ਆਰ ਆਈ ਮਸ਼ੀਨ ਦੇ ਵਿੱਚ ਆਉਣ ਕਾਰਨ ਉਹਦੀ ਮੌਤ ਹੋ ਗਈ ਹੈ। ਸੋ ਅਣਗਹਿਲੀ ਇੱਥੋਂ ਤੱਕ ਕਿ ਉਹ ਜਿਹੜਾ ਸ਼ਖਸ ਹੈ ਉਹ ਆਪਣੀ ਪਤਨੀ ਦੀ ਉੱਥੇ ਆਪਣੇ ਸਕੈਨ ਕਰਵਾਉਣ ਵਾਸਤੇ ਲੈ ਕੇ ਗਿਆ ਸੀ, ਪਰ ਉਹ ਜਦੋਂ ਉੱਥੇ ਬਿਨਾਂ ਆਗਿਆ ਤੋਂ ਅੰਦਰ ਵੜਿਆ, ਉਹਦਾ ਕਹਿਣਾ ਸੀ ਕਿ ਉਹਦੀ ਪਤਨੀ ਦਾ ਕਹਿਣਾ, ਕਿਉਂਕਿ ਉਸ ਉਸ ਤੋਂ ਬਾਅਦ ਤਾਂ ਉਸ ਵਿਅਕਤੀ ਦੀ ਮੌਤ ਹੀ ਹੋ ਗਈ ਹੈ, ਉਹਦੀ ਪਤਨੀ ਦਾ ਕਹਿਣਾ ਕਿ ਉਹ ਮੇਰੀ ਹੈਲਪ ਵਾਸਤੇ ਅੰਦਰ ਆਏ ਸੀ ਉਹਦੇ ਹਸਬੈਂਡ। ਸੋ ਉਹਦੇ ਗਲੇ ਦੇ ਵਿੱਚ ਇੱਕ ਚੈਨ ਪਾਈ ਹੋਈ ਸੀ ਜਿਹੜੀ ਵੱਖ-ਵੱਖ ਧਾਤੂਆਂ ਨਾਲ ਬਣੀ ਹੋਈ ਸੀ, ਸੋ ਮਸ਼ੀਨ ਨੇ ਆਪਣੇ ਵੱਲ ਨੂੰ ਖਿੱਚ ਲਿਆ। ਸੋ ਉਸ ਤੋਂ ਬਾਅਦ ਜਿਹੜੀ ਉਹਦੀ ਡੈਥ ਹੋਈ ਆ ਉਸ ਬੰਦੇ ਦੀ। ਸੋ ਇਹ ਦਰਦਨਾਕ ਹਾਦਸਾ ਨਿਊਯਾਰਕ ਦੇ ਵਿੱਚ ਵਾਪਰਿਆ। ਤੇ ਇਹ ਆਪਾਂ ਅਕਸਰ ਦੇਖਦੇ ਹਾਂ ਜਿਹੜੀਆਂ ਐਮ ਆਰ ਆਈ ਮਸ਼ੀਨਸ ਹੁੰਦੀਆਂ ਨੇ, ਇਹ ਬਹੁਤ ਹਾਈ ਲੈਵਲ ਦੇ ਉੱਤੇ ਚੁੰਬਕੀ ਸਿਸਟਮ ਦੇ ਨਾਲ ਇਹ ਸਾਰੀਆਂ ਆਪਣੀਆਂ ਹੁੰਦੀਆਂ ਨੇ, ਬਣੀਆਂ ਹੁੰਦੀਆਂ ਨੇ। ਸੋ ਇਸ ਕਰਕੇ ਇਹਦੇ ਲਾਗੇ ਉਹ ਇੱਕ ਸੂਈ ਵੀ ਨਹੀਂ ਜਾਣ ਦਿੰਦੇ। ਇਸ ਕਰਕੇ ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਆਪਾਂ ਕੋਈ ਐਮ ਆਰ ਆਈ ਜਾਂ ਸਕੈਨ ਕਰਵਾਉਣ ਜਾਂਦੇ ਹਾਂ ਤਾਂ ਸਾਰੇ ਜਿਹੜੇ ਸਾਡੇ ਕੱਪੜੇ ਉਹ ਉਤਾਰੇ ਜਾਂਦੇ ਨੇ। ਸੋ ਉਹਦੇ ਬਾਅਦ ਜਿਹੜਾ ਉਹ ਆਪਣੀ ਇੱਕ ਡਰੈਸ ਦਿੰਦੇ ਨੇ ਉੱਥੋਂ ਸੈਂਟਰ ਵਾਲੇ, ਤੇ ਉਸ ਤੋਂ ਬਾਅਦ ਜਿਹੜਾ ਦੂਜਾ ਜਿਹੜਾ ਵਿੱਚ ਕੋਈ ਲੋਹੇ ਦੀ ਚੀਜ਼, ਕੋਈ ਧਾਤੂ ਹੈ ਜਿਹੜੀ ਹੈ, ਉਹ ਨਹੀਂ ਪਹਿਨਣ ਦਿੱਤੀ ਜਾਂਦੀ। ਸੋ ਇਹੀ ਇੱਕ ਕਾਰਨ ਹੈ ਕਿਉਂਕਿ ਉੱਥੇ ਬਹੁਤ ਵੱਡੇ ਪੱਧਰ ਦਾ ਚੁੰਬਕੀ ਸਿਸਟਮ ਇਸ ਮਸ਼ੀਨ ਦੇ ਵਿੱਚ ਹੁੰਦਾ। ਸੋ ਇਹ ਦਰਦਨਾਕ ਹਾਦਸਾ ਨਿਊਯਾਰਕ ਦੇ ਵਿੱਚ ਵਰਤਿਆ ਵਾਪਰਿਆ। ਸੋ ਇੱਕ ਛੋਟੀ ਜਿਹੀ ਅਣਗਹਿਲੀ ਦੇ ਨਾਲ ਬੰਦੇ ਨੇ ਆਪਣੀ ਜਾਨ ਗਵਾਈ ਹੈ। ਸੋ ਦੂਜੇ ਪਾਸੇ ਗੱਲ ਕਰੀਏ ਹੁਣ ਆਪਾਂ ਪ੍ਰਧਾਨ ਮੰਤਰੀ ਸਾਹਿਬ ਦੇ ਸਾਡੇ ਵਿਦੇਸ਼ੀ ਦੌਰਿਆਂ ਦੀ, ਗਿਆਰਾਂ ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਵਿਦੇਸ਼ੀ ਦੌਰੇ ਕੀਤੇ ਨੇ, ਸੋ ਵਿਦੇਸ਼ ਵਿਭਾਗ ਨੇ ਇੱਕ ਅੰਕੜੇ ਦਿੱਤੇ ਨੇ, ਉਹਦੇ ਵਿੱਚ ਦੱਸਿਆ ਗਿਆ ਕਿ ਪੱਚੀ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਦੇ ਵਿਦੇਸ਼ੀ ਦੌਰਿਆਂ ਦੇ ਉੱਤੇ ਹੁਣ ਤੱਕ ਖਰਚ ਆਇਆ। ਸੋ ਵੱਡੇ ਪੱਧਰ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਨੇ ਵਿਦੇਸ਼ੀ ਦੌਰੇ ਕੀਤੇ ਨੇ। ਭਾਜਪਾ ਦਾ ਤਰਕ ਹੈ ਕਿ ਇਹਨਾਂ ਵਿਦੇਸ਼ੀ ਦੌਰਿਆਂ ਦੇ ਨਾਲ ਭਾਰਤ ਦੀ ਜਿਹੜੀ ਹੈ ਵਿਦੇਸ਼ ਨੀਤੀ ਆ ਉਹ ਕਲੀਅਰ ਹੋ ਕੇ ਆਈ ਹੈ। ਭਾਰਤ ਨੇ ਵਿਦੇਸ਼ਾਂ ਦੇ ਵਿੱਚ ਵੱਡੇ ਸਮਝੌਤੇ ਕੀਤੇ ਨੇ ਜਿਹੜੇ ਕਿ ਭਾਰਤ ਦੇ ਹਿੱਤ ਦੇ ਵਿੱਚ ਨੇ। ਸੋ ਇਹਦੇ ਕੀ ਮਾਇਨੇ ਨੇ, ਕੀ ਇਹਦੇ ਫਾਇਦੇ ਨੇ, ਸੋ ਇਹ ਬਾਅਦ ਦੀ ਗੱਲ ਆ। ਪਰ ਦੂਜੇ ਪਾਸੇ ਵਿਰੋਧੀ ਪ੍ਰਧਾਨ ਮੰਤਰੀ ਸਾਹਿਬ ਨੂੰ ਜਿਹੜਾ ਉਹ ਨਿਸ਼ਾਨੇ ਦੇ ਉੱਤੇ ਵੀ ਲੈ ਰਹੇ ਨੇ ਇਸ ਮਾਮਲੇ ਦੇ ਵਿੱਚ। ਤੇ ਇਸ ਤੋਂ ਪਹਿਲਾਂ ਦਸ ਸਾਲ ਲਗਾਤਾਰ ਪ੍ਰਧਾਨ ਮੰਤਰੀ ਰਹੇ ਡਾਕਟਰ ਮਨਮੋਹਨ ਸਿੰਘ ਨੇ ਜਿਹੜੇ ਇੰਨੇ ਵਿਦੇਸ਼ੀ ਦੌਰੇ ਨਹੀਂ ਸੀ ਕੀਤੇ। ਇਸ ਤੋਂ ਇਲਾਵਾ ਜਿਹੜੇ ਆਪਾਂ ਆਪਣੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ, ਜਿਹੜੇ ਕਿ ਸਾਬਕਾ ਪ੍ਰਧਾਨ ਮੰਤਰੀ ਨੇ ਬੀਜੇਪੀ ਦੇ, ਉਹਨਾਂ ਨੇ ਵੀ ਆਪਣੇ ਕਾਰਜਕਾਲ ਦੇ ਅਨੁਸਾਰ ਜੇਕਰ ਆਪਾਂ ਐਵਰੇਜ ਕੱਢ ਕੇ ਦੇਖੀਏ ਤਾਂ ਇੰਨੇ ਜਿਹੜੇ ਆ ਉਹਨਾਂ ਨੇ ਵਿਦੇਸ਼ੀ ਦੌਰੇ ਨਹੀਂ ਕੀਤੇ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਵਿਦੇਸ਼ੀ ਦੌਰੇ ਜਿਹੜੇ ਆ ਉਹ ਕਾਫੀ ਚਰਚਾ ਦੇ ਵਿੱਚ ਨੇ। ਸੋ ਵਿਦੇਸ਼ੀ ਦੌਰਿਆਂ ਦੇ ਉੱਤੇ ਅਗਰ ਗੱਲ ਕਰੀਏ ਤਾਂ ਇੱਕ ਔਸਤਨ ਅੰਦਾਜ਼ਾ ਜਿਹੜਾ ਕੱਢਿਆ ਜਾ ਰਿਹਾ ਹੈ, ਜਿੰਨੇ ਦਿਨ ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਗੁਜ਼ਾਰੇ ਨੇ ਆਪਣੇ ਵਿਦੇਸ਼ੀ ਦੌਰਿਆਂ ਦੇ ਵਿੱਚ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਹਰ ਤੇਰ੍ਹਵਾਂ ਦਿਨ ਪ੍ਰਧਾਨ ਮੰਤਰੀ ਸਾਹਿਬ ਨੇ ਵਿਦੇਸ਼ ਦੇ ਵਿੱਚ ਕੱਟਿਆ। ਸੋ ਬਾਰਾਂ ਦਿਨ ਭਾਰਤ ਦੇ ਵਿੱਚ ਤੇ ਇੱਕ ਤੇਰ੍ਹਵਾਂ ਦਿਨ ਜਿਹੜਾ ਉਹ ਵਿਦੇਸ਼ ਦੇ ਵਿੱਚ। ਸੋ ਇਸ ਤਰ੍ਹਾਂ ਦੇ ਜਿਹੜੇ ਅੰਕੜੇ ਨੇ ਉਹ ਕੱਢ ਕੇ ਆਏ ਨੇ ਕੱਲ੍ਹ ਇੱਕੀ ਤੋਂ ਲੈ ਕੇ ਪੱਚੀ ਤੱਕ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਿੰਨੇ ਵਿਦੇਸ਼ੀ ਦੌਰੇ ਕੀਤੇ ਨੇ ਉਹਨਾਂ ਦਾ ਵੀ ਅੰਕੜਾ ਜਿਹੜਾ ਉਹ ਸਾਹਮਣੇ ਆਇਆ। ਤੇ ਇਹ ਜਿਹੜਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਪ੍ਰਧਾਨ ਮੰਤਰੀ ਸਾਹਿਬ ਲਗਾਤਾਰ ਗਿਆਰਾਂ ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਡੋਰ ਸੰਭਾਲੇ ਹੋਏ। ਸੋ ਇਸ ਦੌਰਾਨ ਉਹਨਾਂ ਨੇ ਬਹੁਤ ਸਾਰੇ ਮੁਲਕਾਂ ਦਾ ਦੌਰਾ ਕੀਤਾ। ਹੁਣ ਵੀ ਪ੍ਰਧਾਨ ਮੰਤਰੀ ਸਾਹਿਬ ਵਿਦੇਸ਼ੀ ਦੌਰੇ ਤੇ ਨੇ, ਯੂਕੇ ਦੇ ਤੇ ਆਪਣੇ ਮਾਲਦੀਪ ਦੇ ਦੌਰੇ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਨੇ। ਸੋ ਕੱਲ੍ਹ ਯੂਕੇ ਦੇ ਵਿੱਚ ਇੱਕ ਮੁਕਤ ਵਪਾਰ ਸਮਝੌਤਾ ਜਿਹੜਾ ਭਾਰਤ ਨੇ ਕੀਤਾ ਪ੍ਰਧਾਨ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ, ਉਹਦੇ ਵਿੱਚ ਜਿਹੜਾ ਦਾਅਵਾ ਹੈ ਸਾਡੇ ਆਪਣੇ ਵਿਦੇਸ਼ ਦਾ ਮੰਤਰੀ ਦਾ, ਵਿਦੇਸ਼ ਵਿਭਾਗ ਦਾ, ਕਿ ਇਹਦੇ ਨਾਲ ਭਾਰਤ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਹੁਲਾਰਾ ਮਿਲੇਗਾ, ਵਪਾਰ ਨੂੰ ਅੱਗੇ ਵਧਾਉਣ ਦੇ ਵਿੱਚ ਹੁਲਾਰਾ ਮਿਲੇਗਾ, ਕਿਉਂਕਿ ਅਮਰੀਕਾ ਜਿਸ ਤਰ੍ਹਾਂ ਟੈਰਿਫ ਲਗਾਉਣ ਦੀ ਗੱਲ ਕਰ ਰਿਹਾ, ਸੋ ਦੂਜੇ ਪਾਸੇ ਜਿਹੜਾ ਇਹ ਆਪਣੇ ਮੁਕਤ ਵਪਾਰ ਸਮਝੌਤਾ, ਬਿਨਾਂ ਟੈਕਸਾਂ ਤੋਂ ਸਮਝੌਤਾ ਜਿਹੜਾ ਸਾਡਾ ਯੂਕੇ ਦੇ ਨਾਲ ਹੋਇਆ, ਤਕਰੀਬਨ ਅਠਾਨਵੇਂ ਨੜਿਨਵੇਂ ਪਰਸੈਂਟ ਐਸੀਆਂ ਚੀਜ਼ਾਂ ਹੋਣਗੀਆਂ ਜਿਨ੍ਹਾਂ ਦੇ ਉੱਤੇ ਅਸੀਂ ਟੈਕਸ ਨਹੀਂ ਲਾਵਾਂਗੇ, ਉਹ ਟੈਕਸ ਨਹੀਂ ਲਾਉਣਗੇ। ਇਹਦੇ ਨਾਲ ਕਿਹਾ ਜਾਂਦਾ ਕਿ ਆਮ ਲੋਕਾਂ ਨੂੰ ਉਹਦਾ ਫਾਇਦਾ ਹੋਏਗਾ। ਜਿਹੜੀਆਂ ਕੁਝ ਚੀਜ਼ਾਂ ਇੱਥੋਂ ਭਾਰਤ ਤੋਂ ਇੰਗਲੈਂਡ ਦੇ ਵਿੱਚ ਜਾ ਰਹੀਆਂ ਨੇ ਉਹਨਾਂ ਤੇ ਟੈਕਸ ਘਟੇਗਾ ਤੇ ਆਮ ਲੋਕਾਂ ਨੂੰ ਉਸ ਚੀਜ਼ ਦਾ ਫਾਇਦਾ ਹੋਏਗਾ। ਉਸੇ ਤਰ੍ਹਾਂ ਯੂਕੇ ਤੋਂ ਜਿੱਦਾਂ ਮੈਡੀਕਲ ਨਾਲ ਸੰਬੰਧਿਤ ਕੁਝ ਇਸ ਤਰ੍ਹਾਂ ਦੀਆਂ ਇਲੈਕਟ੍ਰੋਨਿਕ ਡਿਵਾਈਸਿਸ ਨੇ, ਕੁਝ ਹੋਰ ਸਮਾਨ ਜਿਹੜਾ ਭਾਰਤ ਦੇ ਵਿੱਚ ਆ ਰਿਹਾ, ਉਹ ਅਗਰ ਟੈਕਸ ਤੋਂ ਛੂਟ ਹੋਏਗੀ ਜਾਂ ਟੈਕਸ ਘੱਟ ਹੋਏਗਾ, ਨੈਚੁਰਲੀ ਉਹਦੇ ਰੇਟ ਘਟਣਗੇ। ਸੋ ਕੁੱਲ ਮਿਲਾ ਕੇ ਇਸ ਸਮਝੌਤੇ ਨੂੰ ਕਾਫੀ ਅਹਿਮੀਅਤ ਦਿੱਤੀ ਜਾ ਰਹੀ ਹੈ। ਮੰਨਿਆ ਜਾ ਰਿਹਾ ਇਹ ਸਮਝੌਤਾ ਇਸ ਸਾਲ ਦੇ ਜਿਹੜਾ ਜਿਹੜਾ ਵਿੱਤੀ ਸਾਲ ਹੈ, ਇਹ ਜਿਹੜਾ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਸਮਾਪਤ ਹੋਣਾ, ਇਸ ਸਾਲ ਦੇ ਐਂਡ ਦੇ ਵਿੱਚ ਜਾਂ ਅਗਲੇ ਸਾਲ ਸ਼ੁਰੂ ਦੇ ਵਿੱਚ ਇਹ ਵਿੱਤੀ ਸਮਝੌਤੇ ਜਿਹੜੇ ਨੇ ਸਾਡੇ ਉਹ ਲਾਗੂ ਹੋ ਸਕਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਹਾਲੇ ਦੋਨੋਂ ਦੇਸ਼ਾਂ ਦੀ ਪਾਰਲੀਮੈਂਟਸ ਨੇ ਇਸ ਚੀਜ਼ ਨੂੰ ਮਾਨਤਾ ਦੇਣੀ ਹੈ, ਇਸ ਚੀਜ਼ ਨੂੰ ਮਨਜ਼ੂਰੀ ਦੇਣੀ ਹੈ। ਸੋ ਇਸ ਸਮਝੌਤੇ ਦੇ ਵਿੱਚੋਂ ਖੇਤੀ ਸੈਕਟਰ ਨੂੰ ਅਲੱਗ ਰੱਖਿਆ ਗਿਆ। ਸੋ ਇਹ ਜਿਹੜੀਆਂ ਸ਼ੰਕਾਵਾਂ ਨੇ ਕਿ ਕਿਸਾਨੀ ਦੀਆਂ, ਉਹਨਾਂ ਨੂੰ ਹਾਲ ਦੀ ਘੜੀ ਦੂਰ ਕਰਦਾ ਇਹ ਸਮਝੌਤਾ ਨਜ਼ਰ ਆ ਰਿਹਾ। ਪਰ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿਸਾਨੀ ਨਾਲ ਜੁੜੇ ਲੋਕ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਨੇ ਤੇ ਪਾਰਲੀਮੈਂਟ ਦੇ ਵਿੱਚ ਇਹਦੇ ਉੱਤੇ ਕਿਸ ਤਰ੍ਹਾਂ ਦੀ ਚਰਚਾ ਹੁੰਦੀ ਹੈ। ਸੋ ਕੁੱਲ ਮਿਲਾ ਕੇ ਇਸ ਜਿਹੜਾ ਚੱਲ ਰਿਹਾ ਜਿਹੜਾ ਹੁਣ ਪ੍ਰਧਾਨ ਮੰਤਰੀ ਸਾਹਿਬ ਦਾ ਇਹ ਦੌਰਾ, ਇਹ ਭਾਰਤ ਦੇ ਲਈ ਹੋਰ ਕੀ ਕੁਝ ਲੈ ਕੇ ਆਏਗਾ, ਇਹ ਸਮਾਂ ਦੱਸੇਗਾ। ਪਰ ਦੂਜੇ ਪਾਸੇ ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਕਿ ਜਿਹੜੇ ਤੁਹਾਡੇ ਮੁਲਕ ਦੇ ਵਿੱਚ ਯੂਕੇ ਦੇ ਵਿੱਚ ਲੋਕ ਬੈਠੇ ਨੇ, ਜਿਨ੍ਹਾਂ ਨੇ ਭਾਰਤ ਦੇ ਨਾਲ ਮਾੜਾ ਕੀਤਾ ਜਾਂ ਭਾਰਤ ਦੇ ਲਈ ਮਾੜਾ ਸੋਚਦੇ ਨੇ, ਉਹਨਾਂ ਦੇ ਉੱਤੇ ਅਗਰ ਭਾਰਤ ਨੂੰ ਉਹ ਲੋੜੀਂਦੇ ਨੇ ਤਾਂ ਉਹ ਭਾਰਤ ਦੇ ਹਵਾਲੇ ਕੀਤੇ ਜਾਣ। ਖਾਸ ਤੌਰ ਦੇ ਉੱਤੇ ਉਹਨਾਂ ਨੇ ਖਾਲਿਸਤਾਨ ਪੱਖੀ ਸੋਚ ਰੱਖਣ ਵਾਲੇ ਲੋਕਾਂ ਦੀ ਗੱਲ ਕੀਤੀ। ਤਾਂ ਦੂਜੇ ਪਾਸੇ ਜਿਹੜਾ ਯੂਕੇ ਦਾ ਤਰਕ ਸੀ, ਉਹ ਕਹਿੰਦੇ ਸਾਡੇ ਇੱਥੇ ਬੋਲਣ ਦੀ ਆਜ਼ਾਦੀ ਆ, ਸੋ ਇੱਥੇ ਇੱਕ ਫਰੀਡਮ ਹੈ ਜਿਹਦੇ ਅਧੀਨ ਉਹ ਇੱਥੇ ਰਹਿ ਸਕਦੇ ਨੇ। ਸੋ ਜੇਕਰ ਭਾਰਤ ਦੇ ਕੋਲੇ ਕੋਈ ਠੋਸ ਸਬੂਤ ਨੇ ਤਾਂ ਭਾਰਤ ਸਾਨੂੰ ਉਹ ਸਬੂਤ ਮੁਹੱਈਆ ਕਰਾਵੇ, ਤਾਂ ਉਸ ਤੋਂ ਬਾਅਦ ਜਿਹੜੇ ਆ ਉਹਨਾਂ ਨੂੰ ਉਸ ਚੀਜ਼ ਦੀ ਜਿਹੜੀ ਹੈ ਉਹਨਾਂ ਦੀ ਸਪੁਰਦਗੀ ਉਹਨਾਂ ਨੂੰ ਦੇ ਦਿੱਤੀ ਜਾਊਗੀ। ਤੇ ਵਿਜੇ ਮਾਲੀਆ ਤੇ ਮੋਦੀ ਜਿਹੜਾ ਨੀਰਵ ਮੋਦੀ ਹੁਣ ਵਰਗੇ ਜਿਹੜੇ ਉੱਥੇ ਲੋਕ ਉੱਥੇ ਬੈਠੇ ਨੇ, ਉਹਨਾਂ ਦੇ ਵਿਜੇ ਮਾਲੀਆ ਵਰਗੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਤੇ ਦੋਸ਼ ਆ ਕਿ ਉਹਨਾਂ ਨੇ ਕਰੋੜਾਂ ਰੁਪਈਆ ਭਾਰਤ ਦਾ ਜਿਹੜਾ ਉਹ ਲੁੱਟ ਕੇ ਅੱਜ ਉੱਥੇ ਬੈਠੇ ਨੇ, ਸੋ ਉਹਨਾਂ ਲੋਕਾਂ ਨੂੰ ਭਾਰਤ ਲਿਆਉਣ ਦੇ ਲਈ ਜਦੋਂ ਭਾਰਤ ਸਰਕਾਰ ਨੇ ਕਿਹਾ ਕਿ ਅਸੀਂ ਅਗਰ ਸਬੂਤ ਦਿੰਦੇ ਹਾਂ ਤਾਂ ਸਾਨੂੰ ਇਹ ਲੋਕ ਵੀ ਦਿੱਤੇ ਜਾਣ। ਸੋ ਯੂਕੇ ਦਾ ਕਹਿਣਾ ਸੀ ਕਿ ਇਹ ਕਾਨੂੰਨੀ ਪ੍ਰਕਿਰਿਆ ਸਾਡੇ ਇੱਕ ਮੁਲਕ ਦੇ ਵਿੱਚ, ਉਸ ਚੀਜ਼ ਦਾ ਤੁਹਾਨੂੰ ਪਾਲਣਾ ਕਰਨਾ ਪਏਗੀ। ਉਸ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਅਗਰ ਭਾਰਤ ਦੇ ਸਬੂਤ ਸਾਡੇ ਕੋਲ ਪੁਖਤਾ ਹੋਏ ਤਾਂ ਤੁਹਾਨੂੰ ਜਿਹੜਾ ਇਹਨਾਂ ਦੀ ਹਵਾਲਗੀ ਦੇ ਦਿੱਤੀ ਜਾਊਗੀ। ਸੋ ਹੁਣ ਦੇਖਦੇ ਹਾਂ ਜੀ, ਸੋ ਇਹਨਾਂ ਲੋਕਾਂ ਦੀ ਜਿਹੜੀ ਆ ਹਵਾਲਗੀ ਮਿਲਦੀ ਆ ਭਾਰਤ ਨੂੰ ਜਾਂ ਭਾਰਤ ਆਪਣੇ ਕਿਹੜੇ ਸਬੂਤ ਕਿਸ ਤਰ੍ਹਾਂ ਦੇ ਉੱਤੇ ਪੇਸ਼ ਕਰ ਪਾਉਂਦਾ, ਸੋ ਇਹ ਹੁਣ ਸਮਾਂ ਦੱਸੇਗਾ। ਸੋ ਇਸ ਤੋਂ ਇਲਾਵਾ ਪੰਜਾਬ ਸਰਕਾਰ ਦੀ ਅੱਜ ਇੱਕ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋ ਰਹੀ ਹੈ, ਦੱਸਿਆ ਜਾ ਰਿਹਾ ਇਹਦੇ ਵਿੱਚ ਕਾਫੀ ਅਹਿਮ ਫੈਸਲੇ ਲਏ ਜਾ ਸਕਦੇ ਨੇ। ਸੋ ਕਿਹੜੇ ਫੈਸਲੇ ਨੇ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ, ਉਹਦੇ ਬਾਰੇ ਵੀ ਆਪਾਂ ਜ਼ਰੂਰ ਚਰਚਾ ਕਰਾਂਗੇ। ਤੇ ਇਸ ਤੋਂ ਇਲਾਵਾ ਜਿਹੜੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਇੱਕ ਐਸੀ ਪਾਲਿਸੀ ਲੈ ਕੇ ਆਉਣ ਜਾ ਰਹੀ ਹੈ ਜਿਹਦੇ ਵਿੱਚ ਹਰ ਵਿਅਕਤੀ ਨੂੰ ਆਪਣਾ ਘਰ ਬਣਾਉਣਾ ਆਸਾਨ ਹੋ ਜਾਏਗਾ, ਕੋਈ ਜ਼ਿਆਦਾ ਝਮੇਲੇ ਨਹੀਂ ਹੋਣਗੇ, ਜ਼ਿਆਦਾ ਕਾਗਜ਼ੀ ਕਾਰਵਾਈਆਂ ਨਹੀਂ ਹੋਣਗੀਆਂ। ਇਸ ਤਰ੍ਹਾਂ ਦੇ ਸੰਕੇਤ ਉਹਨਾਂ ਨੇ ਕੱਲ੍ਹ ਦਿੱਤੇ ਨੇ। ਉਹ ਕੀ ਪਾਲਿਸੀ ਹੋਏਗੀ, ਉਹਦੇ ਕੀ ਫਾਇਦੇ ਹੋਣਗੇ ਆਮ ਲੋਕਾਂ ਨੂੰ, ਕਿਹੜੇ ਝਮੇਲਿਆਂ ਤੋਂ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਜਿਹੜੀਆਂ ਨੇ ਇਹਦੇ ਵਿੱਚ ਜ਼ਰੂਰ ਕਰਾਂਗੇ ਸੋ ਅਗਲੇ ਪ੍ਰੋਗਰਾਮ ਦੇ ਵਿੱਚ। ਤੇ ਇਸ ਤੋਂ ਇਲਾਵਾ ਜਿਹੜਾ ਜਿਹੜੀਆਂ ਅਣਗਹਿਲੀਆਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕੁਝ ਮੌਤਾਂ ਹੋਈਆਂ ਨੇ, ਰੇਲਿੰਗ ਵਗੈਰਾ ਟੁੱਟੀਆਂ ਹੋਈਆਂ ਸੀ ਪੁਲਾਂ ਦੇ ਉੱਪਰੋਂ, ਸੋ ਕਹਿਣਾ ਕਿ ਜਿਹੜਾ ਨਹਿਰੀ ਵਿਭਾਗ ਦਾ ਜਿਹੜਾ ਕੁਝ ਲੋਕਾਂ ਨੂੰ ਸਸਪੈਂਡ ਕੀਤਾ ਗਿਆ ਅਣਗਹਿਲੀ ਦੇ ਤਾਂ ਕਾਰਨ ਇਸ ਮਾਮਲੇ ਦੇ ਵਿੱਚ, ਤੇ ਪੰਜਾਬ ਸਰਕਾਰ ਦਾ ਕਹਿਣਾ ਕਿ ਲੋਕਾਂ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਊਗਾ ਜਿਨ੍ਹਾਂ ਨੇ ਆਪਣੀਆਂ ਜਾਨਾਂ ਇਸ ਮਾਮਲੇ 'ਚ ਗਵਾਈਆਂ ਨੇ। ਦੂਜੇ ਪਾਸੇ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਪੁਲਿਸ ਕਰਮਚਾਰੀ ਦਾ, ਜਿਹਨੇ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਗਿਆਰਾਂ ਜਾਨਾਂ ਉੱਥੋਂ ਬਠਿੰਡੇ ਦੇ ਵਿੱਚ ਇੱਕ ਨਹਿਰ ਦੇ ਵਿੱਚੋਂ ਬਚਾਈਆਂ ਸੀ, ਉਹਨਾਂ ਨੂੰ ਕੱਲ ਡੀਜੀਪੀ ਨੇ ਜਿਹੜੀ ਉਹਨਾਂ ਦੇ ਨਾਲ ਹੋਰ ਪੀਸੀਆਰ ਦੀ ਟੀਮ ਸੀ, ਉਹਨਾਂ ਸਾਰਿਆਂ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦੇ ਨਗਦ ਇਨਾਮ ਤੇ ਇੱਕ ਸਨਮਾਨ ਚਿੰਨ੍ਹ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਸੋ ਚੰਗੀ ਗੱਲ ਹੈ। ਸੋ ਲੋਕਾਂ ਦੀਆਂ ਜਾਨਾਂ ਬਚਾਉਣ ਵਾਲੇ, ਲੋਕਾਂ ਦੇ ਕੰਮ ਆਉਣ ਵਾਲੇ ਜਿਹੜੇ ਆ ਸਿਸਟਮ ਹੈ, ਉਹਨਾਂ ਨੂੰ ਅਗਰ ਇਸ ਤਰ੍ਹਾਂ ਦੇ ਸਨਮਾਨ ਮਿਲਦੇ ਨੇ। ਔਰ ਡੀਜੀਪੀ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਪੁਲਿਸ ਦੀ ਛਵੀ ਨੂੰ ਇੱਕ ਵਾਰੀ ਫਿਰ ਉੱਪਰ ਲੈ ਕੇ ਆਂਦਾ ਔਰ ਇਹਨਾਂ ਨੇ ਸਾਬਤ ਕਰ ਦਿੱਤਾ ਕਿ ਪੰਜਾਬ ਪੁਲਿਸ ਆਮ ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦੀ ਹੈ। ਸੋ ਇਸ ਤਰ੍ਹਾਂ ਦੀਆਂ ਖਬਰਾਂ। ਸੋ ਇੱਕ ਹੋਰ ਜਿਹੜੀ ਅਹਿਮ ਖਬਰ ਜਿਹਦੇ ਉੱਤੇ ਆਪਾਂ ਨੇ ਚਰਚਾ ਕਰਨੀ ਹੈ, ਉਹ ਹੈ ਬਿਕਰਮ ਮਜੀਠੀਆ ਉਹਨਾਂ ਦਾ ਮਾਮਲਾ। ਬਿਕਰਮ ਮਜੀਠੀਆ ਉਹਨਾਂ ਦੇ ਮਾਮਲੇ ਦੇ ਵਿੱਚ ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੱਕ ਸਿਮ ਜਿਹੜਾ ਉਹ ਕਾਫੀ ਚਰਚਾ ਦੇ ਵਿੱਚ ਹੈ, ਜਿਹੜਾ ਬਿਕਰਮ ਮਜੀਠੀਆ ਦੇ ਫੋਨ ਦੇ ਵਿੱਚੋਂ ਮਿਲਿਆ। ਉਸ ਸਿਮ ਦੀਆਂ ਤਾਰਾਂ ਖੰਨਾ ਸ਼ਹਿਰ ਦੇ ਨਾਲ ਜੁੜੀਆਂ ਨੇ ਆ ਕੇ। ਖੰਨਾ ਦੇ ਵਿੱਚ ਇੱਕ ਸਧਾਰਨ ਵਿਅਕਤੀ ਜਿਹੜਾ ਬੱਸਾਂ ਨੂੰ ਹਾਕਾ ਮਾਰ ਕੇ ਬੱਸਾਂ ਭਰਨ ਵਾਲਾ ਵਿਅਕਤੀ ਸੀ, ਉਸ ਵਿਅਕਤੀ ਦੇ ਨਾਲ ਇਹ ਤਾਰਾਂ ਜੁੜੀਆਂ ਨੇ। ਸੋ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਸਿਮ ਜਿਹੜਾ ਉਸ ਵਿਅਕਤੀ ਦੇ ਨਾਮ ਤੇ ਸੀ। ਸੋ ਦੱਸਿਆ ਜਾਂਦਾ ਹੈ ਕਿ ਇੱਥੇ ਜਿਹੜੀਆਂ ਏਜੰਸੀਆਂ ਨੇ ਜਾਂ ਉਹ ਵਿਜੀਲੈਂਸ ਦੀ ਟੀਮ ਹੈ, ਜਦੋਂ ਖੰਨੇ ਪਹੁੰਚਦੀ ਹੈ ਤਾਂ ਉੱਥੇ ਪਤਾ ਲੱਗਦਾ ਕਿ ਇਹ ਜਿਹੜਾ ਵਿਅਕਤੀ ਹੈ, ਨੌਜਵਾਨ ਹੈ, ਇਹ ਵਿਦੇਸ਼ ਉਡਾਰੀ ਮਾਰ ਚੁੱਕਿਆ, ਕੈਨੇਡਾ ਚਲਿਆ ਗਿਆ। ਅਚਾਨਕ ਇਹਦੇ ਕੈਨੇਡਾ ਚਲੇ ਜਾਣ ਦੇ ਪਿੱਛੇ ਕੀ ਕਾਰਨ ਨੇ? ਸੋ ਬਿਕਰਮ ਮਜੀਠੀਆ ਦੀਆਂ ਇਸ ਸਿਮ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਹੋਰ ਮੁਸ਼ਕਲਾਂ ਵੱਧ ਸਕਦੀਆਂ ਨੇ, ਵਿਜੀਲੈਂਸ ਜਾਂਚ ਦੇ ਵਿੱਚ ਜੁਟਿਆ ਹੋਇਆ। ਸੋ ਬਾਕੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨਿਕਲ ਕੇ ਮੀਡੀਆ ਦੇ ਵਿੱਚ ਆ ਰਹੀਆਂ ਨੇ, ਪਰ ਇਹ ਚੀਜ਼ਾਂ ਕੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚਲਾਨ ਦੇ ਵਿੱਚ ਇਹ ਪੇਸ਼ ਹੋਣਗੀਆਂ ਜਾਂ ਨਹੀਂ ਹੋਣਗੀਆਂ, ਜਾਂ ਇਹ ਇੱਕ ਮੀਡੀਆ ਟਰਾਇਲ ਹੀ ਹੈ, ਇਹ ਹੁਣ ਸਮਾਂ ਦੱਸੇਗਾ। ਸੋ ਕੁੱਲ ਮਿਲਾ ਕੇ ਬਿਕਰਮ ਮਜੀਠੀਆ ਦੀ ਫੇਰ ਚਰਚਾ ਜਿਹੜੀ ਉਹ ਵਧੀ ਹੋਈ ਹੈ। ਬਿਕਰਮ ਮਜੀਠੀਆ ਇਸ ਟਾਈਮ ਨਿਆਇਕ ਹਿਰਾਸਤ ਦੇ ਵਿੱਚ ਜਿਹੜੇ ਆ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਸੋ ਅੱਜ ਦੇ ਲਈ ਇੰਨਾ ਹੀ, ਕੱਲ ਆਪਾਂ ਫੇਰ ਮਿਲਾਂਗੇ ਇੱਕ ਨਵੇਂ ਪ੍ਰੋਗਰਾਮ ਦੇ ਨਾਲ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਦੂਸਰਾ ਜੋ ਕੁਝ ਤੁਹਾਨੂੰ ਚੰਗਾ ਲੱਗਦਾ ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ। ਜੋ ਤੁਸੀਂ ਹੋਰ ਬਦਲਾਅ ਚਾਹੁੰਦੇ ਇਹਦੇ ਵਿੱਚ ਉਹ ਵੀ ਤੁਸੀਂ ਦੱਸ ਸਕਦੇ ਹੋ ਔਰ ਕਿਸੇ ਵੀ ਉਸਾਰੂ ਸੋਚ ਨੂੰ ਅੱਗੇ ਤੋਰਨ ਵਾਸਤੇ ਅਗਰ ਤੁਹਾਡੇ ਕੋਲੇ ਕੋਈ ਸੁਝਾਅ ਹੈ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅੱਜ ਦੇ ਲਈ ਇੰਨਾ ਹੀ। ਸੋ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਇਜਾਜ਼ਤ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।